ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ amritsar ਤੋਂ, ਜਿੱਥੇ amritsar ਦੇ ਵਿੱਚ ਦੇਰ ਰਾਤ ਕੁਝ ਨੌਜਵਾਨਾਂ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ। ਇਲਾਕੇ ਦੇ ਵਿੱਚ ਇੱਟਾਂ ਰੋੜੇ ਚਲਾਏ ਗਏ ਨੇ। ਦੱਸ ਦਈਏ ਕਿ ਖਬਰ amritsar ਦੇ ਟਪਈ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪੁਰਾਣੀ ਰੰਜਿਸ਼ ਨੂੰ ਲੈ ਕੇ ਕਰੀਬ ਪੰਜਾਹ ਨੌਜਵਾਨਾਂ ਦੇ ਵੱਲੋਂ ਇੱਕ ਘਰ ਦੇ ਉੱਤੇ ਹਮਲਾ ਕੀਤਾ ਗਿਆ। ਘਰ ਦੇ ਉੱਤੇ ਇੱਟਾਂ ਰੋੜੇ ਚਲਾਏ ਗਏ ਨੇ, ਕਿਰਪਾਨਾਂ ਦੇ ਨਾਲ ਹਮਲਾ ਕੀਤਾ ਗਿਆ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਪੂਰੀ ਗਲੀ ਦੇ ਵਿੱਚ ਹੀ ਇੱਟਾਂ ਰੋੜੇ ਵਿਖਰੇ ਪਏ ਨੇ। ਮਾਰੂ ਹਥਿਆਰ ਜੋ ਨੌਜਵਾਨ ਲੈ ਕੇ ਆਏ ਸੀ ਉਹ ਵੀ ਗਲੀ ਦੇ ਵਿੱਚ ਪਏ ਹੋਏ ਨੇ। ਪੂਰੀ ਗਲੀ ਦੇ ਲੋਕ ਅਤੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਤਾਂ ਉੱਥੇ ਹੀ ਪਰਿਵਾਰ ਦੇ ਵੱਲੋਂ ਦੱਸਿਆ ਗਿਆ ਕਿ ਘਰ ਦੇ ਵਿੱਚ ਸਿਰਫ ਦਾਦਾ ਪੋਤੇ ਹੀ ਮੌਜੂਦ ਸੀ, ਜਿਸ ਸਮੇਂ ਅਚਾਨਕ ਹੀ ਪੰਜਾਹ ਨੌਜਵਾਨਾਂ ਦੇ ਵੱਲੋਂ ਉਹਨਾਂ ਦੇ ਘਰ ਦੇ ਉੱਤੇ ਹਮਲਾ ਕਰ ਦਿੱਤਾ ਗਿਆ, ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ ਗਿਆ। ਤਾਂ ਉੱਥੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਦੱਸਿਆ ਗਿਆ ਕਿ ਸਾਡਾ ਮੁੰਡਾ ਨਸ਼ੇ ਦਾ ਟੀਕਾ ਲਗਾਉਂਦਾ ਸੀ, ਜਿਸ ਕਰਕੇ ਕੁਝ ਸਮੇਂ ਪਹਿਲਾਂ ਉਸ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਵੀ ਕੀਤੀ ਗਈ ਸੀ ਕਿ ਇਲਾਕੇ ਦੇ ਵਿੱਚ ਨਸ਼ਾ ਵਿਕਦਾ ਹੈ, ਇਲਾਕੇ ਦੇ ਵਿੱਚ ਚਿੱਟਾ ਵੇਚਿਆ ਜਾਂਦਾ ਹੈ, ਜਿਸ ਕਰਕੇ ਉਹਨਾਂ ਦੇ ਜਵਾਨ ਪੁੱਤ ਦੀ ਮੌਤ ਹੋ ਗਈ ਹੈ, ਜਿਸ ਦੇ ਉੱਤੇ ਪੁਲਿਸ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਬਲਕਿ ਸਾਡੇ ਉੱਤੇ ਹੀ ਪੁਲਿਸ ਦੇ ਵੱਲੋਂ ਦਬਾਅ ਪਾਇਆ ਗਿਆ ਤੇ ਸਾਡੀ ਦਿੱਤੀ ਹੋਈ ਸ਼ਿਕਾਇਤ ਨੂੰ ਗੋਲਮੋਲ ਕਰ ਦਿੱਤਾ ਗਿਆ। ਤਾਂ ਪਰਿਵਾਰ ਦੇ ਵੱਲੋਂ ਪੁਲਿਸ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਗਏ ਨੇ। ਤਾਂ ਉੱਥੇ ਪਰਿਵਾਰ ਦੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਜਦ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਸੀ ਤਾਂ ਉਦੋਂ ਤੋਂ ਹੀ ਇਹ ਲੋਕ ਲਗਾਤਾਰ ਹੀ ਉਹਨਾਂ ਦੇ ਵੱਲੋਂ ਰੰਜਿਸ਼ ਰੱਖੀ ਹੋਈ ਸੀ, ਜਿਸ ਕਰਕੇ ਉਹਨਾਂ ਦੇ ਘਰ ਦੇ ਉੱਤੇ ਹਮਲਾ ਕੀਤਾ ਗਿਆ, ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਔਰ ਘਰ ਦੇ ਵਿੱਚ ਸਿਰਫ ਦਾਦਾ ਪੋਤੇ ਹੀ ਮੌਜੂਦ ਸੀ, ਜਿਸ ਸਮੇਂ ਕਰੀਬ ਪੰਜਾਹ ਨੌਜਵਾਨਾਂ ਦੇ ਵੱਲੋਂ ਇੱਟਾਂ ਰੋੜੇ ਚਲਾਏ ਗਏ ਨੇ। ਤਾਂ ਦੱਸ ਦਈਏ ਕਿ ਜਿੱਥੇ ਪੁਲਿਸ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਨਸ਼ੇ ਦੇ ਖਿਲਾਫ ਕੋਈ ਵੀ ਸ਼ਿਕਾਇਤ ਦਰਜ ਕਰਵਾ ਸਕਦਾ ਹੈ, ਜਿਸ ਦੀ ਜਾਣਕਾਰੀ ਗੁਪਤ ਰੱਖੀ ਜਾਵੇਗੀ, ਜਿਸ ਬਾਰੇ ਕਿਸੇ ਨੂੰ ਵੀ ਕੁਝ ਦੱਸਿਆ ਨਹੀਂ ਜਾਵੇਗਾ। ਤਾਂ ਉੱਥੇ ਇਸ ਪਰਿਵਾਰ ਨੂੰ ਨਸ਼ੇ ਦੇ ਖਿਲਾਫ ਬੋਲਣਾ ਮਹਿੰਗਾ ਪੈ ਗਿਆ, ਨਸ਼ੇ ਦੇ ਖਿਲਾਫ ਸ਼ਿਕਾਇਤ ਦੇਣੀ ਮਹਿੰਗੀ ਪੈ ਗਈ। ਫਿਲਹਾਲ ਇਹ ਪੁਲਿਸ ਦੀ ਜਾਂਚ ਦਾ ਵਿਸ਼ਾ ਬਣਿਆ ਹੋਇਆ ਹੈ। ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸੱਚ ਕੀ ਹੈ ਉਹ ਸਾਹਮਣੇ ਆਵੇਗਾ। ਪਰ ਵੇਖ ਸਕਦੇ ਹੋ ਦੇਰ ਰਾਤ ਆਏ ਨੌਜਵਾਨਾਂ ਦੇ ਵੱਲੋਂ ਪੂਰੇ ਇਲਾਕੇ ਦੇ ਵਿੱਚ ਹੀ ਇੱਟਾਂ ਰੋੜੇ ਚਲਾਏ ਗਏ ਨੇ, ਜਿਸ ਕਰਕੇ ਪੂਰੇ ਇਲਾਕੇ ਦੇ ਵਿੱਚ ਹੀ ਸਹਿਮ ਦਾ ਮਾਹੌਲ ਬਣਿਆ ਹੋਇਆ ਸੀ। ਤਾਂ ਇਸ ਮਾਮਲੇ ਨੂੰ ਲੈ ਕੇ ਪਰਿਵਾਰ ਦੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮੈਂ ਜਗੀਰ ਸਿੰਘ, ਪਿੰਡ ਢਪਈ, ਵਾਰਡ ਨੰਬਰ ਬਹੱਤਰ, ਆਮ ਪਾਰਟੀ ਦਾ ਪ੍ਰਧਾਨ ਹਾਂ ਮੈਂ। ਤੇ ਸ਼ਾਮੀ ਮੁੰਡਿਆਂ ਮੁੰਡਿਆਂ ਦੀ ਕੋਈ ਗੱਲਬਾਤ ਹੋਈ ਤੇ ਮਤਲਬ ਕਿ ਬੱਚਿਆਂ ਬੱਚਿਆਂ ਤੇ ਅਸੀਂ ਆਪਣੇ ਧਿਆਨ ਨਾਲ ਬਿਲਕੁਲ ਐ ਅਰਮਾਨ ਨਾਲ ਬੈਠੇ ਹਾਂ। ਮਤਲਬ ਕਿ ਮੇਰੇ ਖਿਆਲ ਪੰਜਾਹ ਜਣੇ ਆਏ, ਲਾਲਾ ਲਾਲਾ ਕਰਦੇ, ਕੇਜੀ ਸਾਈਕਲ ਜਿੱਦਣ ਆ ਗਈ ਆ, ਗੋਪੀ ਤੇ ਤਿੰਦਰ, ਇਹ ਮੇਰਾ ਪੰਜਾਹ ਜਣੇ ਲੈ ਕੇ ਆਏ ਇੱਥੇ। ਆ ਵੇਖੋ ਕੀ ਬਣਾਇਆ ਇੱਥੇ।
ਅੱਛਾ, ਕੀ ਵਾਕਿਆ ਹੋਇਆ ਜੀ?
ਵਾਕਿਆ ਜੀ ਹੋਇਆ ਇੱਥੇ, ਪਤਾ ਨਹੀਂ ਕੀ ਗੱਲ, ਮੁੰਡਿਆਂ ਮੁੰਡਿਆਂ ਦੀ ਮਾੜੀ ਮੋਟੀ ਜਿਹੀ ਗੱਲ ਹੋਈ। ਅਸੀਂ ਦਾਦਾ ਪੋਤਾ ਸਿਰਫ ਘਰ ਹਾਂ ਤੇ ਅਸੀਂ ਨਾ ਮਤਲਬ ਪੰਜਾਹ ਜਣੇ ਮਤਲਬ ਘੱਟ ਤੋਂ ਘੱਟ ਆਏ ਆ।
ਜੀ।
ਇਹਨਾਂ ਨੇ ਬੜੇ ਇੱਥੇ ਟਰੋੜਾ ਤੇ ਮਤਲਬ ਕਿਰਪਾਨਾਂ ਦਾਤਰ ਚਲਾਏ। ਵੇਖੋ ਤੇ ਅਜੇ ਮੌਕੇ ਦੇ ਵਿੱਚ ਪਏ ਦਾਤਰ।
ਕੀ ਕਾਰਨ ਕੀ ਝਗੜੇ ਦਾ?
ਕਾਰਨ ਸਾਡੇ ਇਹੋ ਹੀ ਆ ਜੀ, ਮਤਲਬ ਕਿ ਸਾਡਾ ਅੱਗੇ ਮੁੰਡਾ ਮਰ ਗਿਆ ਸੀ ਟੀਕਾ ਲਾ ਕੇ, ਤੇ ਉਦੋਂ ਆਪਾਂ ਮਤਲਬ ਕਿ ਗੌਰਮੈਂਟ ਨੂੰ ਮਤਲਬ ਕਿ ਦਿੱਤੀ ਸੀ ਆਪਾਂ ਕੰਪਲੇਂਟ, ਤੇ ਮਤਲਬ ਕਿ ਇੱਥੇ ਆਈ ਸੀ ਸਰਕਾਰ, ਤੇ ਮਤਲਬ ਕਿ ਉਦੋਂ ਵੀ ਸਾਡੇ ਘਟਿਆ ਕੌਡੀ ਜੇ ਕਰ ਦਿੱਤਾ ਸੀ ਇਹਨਾਂ ਨੇ ਵੀ ਮਤਲਬ ਕਿ ਚਲੋ ਛੱਡੋ ਪਰਾਂ, ਉਹ ਆਇਆ ਆਇਆ ਪਲਾਜ਼ੇ ਕਰਨੇ ਪੈਣਗੇ, ਫਲਾਣੇ ਕਰਨੇ ਪੈਣਗੇ, ਤੇ ਇਹਨਾਂ ਨੇ ਸਾਡਾ ਗੋਲ ਮੋਲ ਕੰਮ ਕਰਤਾ।
ਅੱਛਾ ਜੀ। ਜੀ।
ਅਸੀਂ ਫੇਰ ਵੀ ਸਰਕਾਰ ਦੇ ਥੋੜ੍ਹੇ ਬਹੁਤੇ ਨੁਮਾਇੰਦੇ ਆ, ਐਡੀ ਨਹੀਂ ਗੱਲ, ਪਰ ਸਾਡੀ ਫੇਰ ਵੀ ਸੁਣਾਈ ਨਹੀਂ ਹੋਈ।
ਤੇ ਜਿਹੜਾ ਹਮਲਾ ਹੋਇਆ ਉਹ ਕਿਹੜੇ ਸੰਬੰਧ ਦੇ ਵਿੱਚ ਹੋਇਆ?
ਹਮਲਾ ਇਸੇ ਕਰਕੇ ਜੀ, ਉਹ ਸਾਡੇ ਮੋ- ਉਹ ਜ- ਜੋ ਰੰਜਿਸ਼ ਉਦੋਂ ਦੀ ਚੱਲਣ ਡਈ ਆ।
ਜਦੋਂ ਦਾ ਤੁਹਾਡਾ ਬੇਟਾ ਪੂਰਾ ਹੋਇਆ?
ਹਾਂ, ਵੀ ਅਸੀਂ ਕਿਹਾ ਜੀ ਵੀ ਇੱਥੇ ਚਿੱਟਾ ਵਿਕਦਾ ਵਾ, ਇੱਥੇ ਸਾਡਾ ਮੁੰਡਾ ਟੀਕਾ ਲਾ ਕੇ ਮਰ ਗਿਆ ਵਾ।
ਜੀ, ਤੇ ਜਿਹੜਾ ਜਿਨ੍ਹਾਂ ਨੇ ਹਮਲਾ ਕੀਤਾ ਉਹ ਕੀ ਉਹਨਾਂ ਦਾ ਕੀ ਕਾਰੋਬਾਰ ਹੈ?
ਉਹ ਕਾਰੋਬਾਰ ਚਿੱਟਾ ਵੇਚਦੇ ਜੀ, ਸ਼ਰੇਆਮ ਵੇਚਦੇ ਉਹ।
ਹਾਂਜੀ।
ਉਹ ਕਹਿੰਦੇ ਹਾਈ ਸਾਨੂੰ ਕੋਈ ਡੱ- ਡੱਕਣ ਵਾਲਾ ਜੰਮਿਆ ਨਹੀਂ ਗਾ, ਸਾਨੂੰ ਮਤਲਬ ਕਿ ਅਸੀਂ ਪੁਲਿਸ ਪੁਲਿਸ ਦੇ ਹਮਦਰਦੀ ਆ ਅਸੀਂ।
ਤੇ ਕਿਹੜਾ ਥਾਣਾ ਕਿਹੜਾ ਪੈਂਦਾ ਤੁਸੀਂ?
ਥਾਣਾ ਥਾਣਾ ਕੀ ਮਾਲਾ।
ਥਾਣੇ ਨੂੰ ਇਤਲਾਹ ਕੀਤੀ ਜੀ?
ਹਾਂਜੀ।
ਤੇ ਕੀ ਪੁਲਿਸ ਆਈ ਕੋਈ ਮੌਕੇ ਤੇ?
ਮੌਕੇ ਤੇ ਕੋਈ ਪੁਲਿਸ ਨਹੀਂ ਆਈ ਅਜੇ ਤੱਕ, ਪੀਸੀਆਰ ਵਾਲੇ ਆਏ ਤਾਂ ਮੌਕੇ ਤੇ ਚਲੇ ਗਏ ਉਸੇ ਵੇਲੇ।
ਰੰਜਿਸ਼ ਬਸ ਆਈਓ ਹੈ ਕਿ ਅਹ, ਤੁਹਾਡਾ ਜਿਹੜਾ ਬੇਟਾ ਟੀਕੇ ਨਾਲ ਪੂਰਾ ਹੋਇਆ ਸੀ, ਉਹਨੂੰ ਲੈ ਕੇ ਤੁਹਾਡੀ ਰੰਜਿਸ਼ ਹੈਗੀ ਹੈ?
ਹਾਂਜੀ, ਹਾਂਜੀ ਜੀ।
ਨੰਬਰ ਇੱਕ।
ਹਾਂਜੀ।
ਤੇ ਮੈਂ ਤੁਹਾਡੇ ਕੋਲ ਸਿਵਲ ਹਸਪਤਾਲ ਮੁਲਾਜ਼ਮ ਭੇਜ ਦੇਣੇ।
ਠੀਕ ਹੈ ਜੀ।
ਠੀਕ ਹੈ?
ਠੀਕ ਹੈ।
ਜਿਹੜੀ ਵੀ ਗੱਲ ਆ ਤੁਸੀਂ ਮੇਰੇ ਨਾਲ ਜੇ ਤੁਹਾਨੂੰ ਮੇਰੇ ਤੇ ਵਿਸ਼ਵਾਸ ਹੈ।
ਸਕੱਤਰ ਸਿੰਘ ਹੈ। ਡਿਊਟੀ ਅਫਸਰ, ਹਾਂਜੀ।
ਤੇ ਕੌਣ ਆਇਆ ਵਾ? ਡਿਊਟੀ ਅਫਸਰ ਆਇਆ ਕੋਈ ਮੁਲਾਜ਼ਮ?
ਨਹੀਂ ਜੀ, ਪ੍ਰੈਸ ਰਿਪੋਰਟਰ ਆਏ।
ਉਹਨਾਂ ਨੂੰ ਅਮ, ਬੇਸ਼ੱਕ ਮੇਰੀ ਗੱਲ ਕਰਾ ਦੋ, ਕੋਈ ਚੱਕਰ ਨਹੀਂ। ਪਹਿਲਾਂ ਤੁਸੀਂ ਸਿਵਲ ਹਸਪਤਾਲ ਪਹੁੰਚੋ।
ਕਰ ਲੈਣਾ।
ਮੁੰਡੇ ਲੈ ਕੇ ਮੈਂ ਡਿਊਟੀ ਅਫਸਰ ਨੂੰ ਉੱਥੇ ਸਿਵਲ ਹਸਪਤਾਲ ਭੇਜਣ ਲੱਗਾ ਜੀ।
ਠੀਕ ਹੈ ਜੀ।
ਠੀਕ ਹੈ, ਗੱਲ ਸਮਝ ਗਏ?
ਠੀਕ ਹੈ ਜੀ, ਠੀਕ ਹੈ।
ਉੱਥੇ ਤੁਹਾਡਾ ਡਾਕਟਰ ਕੱਟਿਆ ਜਾਊ, ਉੱਥੇ ਤੁਹਾਡਾ ਸਾਰਾ ਕੁਝ
ਉਹਨਾਂ ਕੋਲ ਇੱਥੇ ਵਾਕਿਆ ਹੋਇਆ ਇੱਥੇ।
ਤੇ ਮਹਾਰਾਜ, ਮੌਕਾ ਨਹੀਂ ਵੇਖਣਾ, ਤੁਸੀਂ ਆਓ ਤੇ ਅਸੀਂ।
ਵਾਕਿਆ ਮੌਕਾ ਨਹੀਂ ਵੇਖਣ ਆਉਣਾ।
ਮੌਕਾ ਮੈਂ ਇੱਥੇ ਭੇਜ ਦੇਣਾ, ਡਿਊਟੀ ਅਫਸਰ ਭੇਜ ਦੇਣਾ, ਇੱਕ ਬੰਦਾ ਮੈਂ ਮੁਲਾਜ਼ਮ ਤੁਹਾਡੇ ਕੋਲ ਸਿਵਲ ਹਸਪਤਾਲ ਭੇਜ ਦੇਣਾ।
ਗਲੀ ਬਾਹਰ ਪੰਜਾਹ ਬੰਦੇ ਖਲੋਤੇ ਆ ਤੇ
ਇਹ ਤਾਂ ਗਲੀ 'ਚ ਵੇਖੋ ਤੇ ਆਣ ਕੇ ਸਾਡੇ ਕਿੰਨੇ ਮਤਲਬ ਹਮਦਰਦੀ ਤੁਹਾਨੂੰ।
ਫਿਰ ਤੁਹਾਡੇ ਕੋਲ ਤੁਹਾਡੇ ਕੋਲ ਮੌਕੇ ਤੇ ਭੇਜਦਾ, ਮੁਲਾਜ਼ਮ ਭੇਜਦਾ ਹੁਣੇ।
ਹਾਂਜੀ, ਇੱਥੇ ਆਓ ਤੁਸੀਂ, ਇੱਥੇ ਆਓ।
ਮੇਰਾ ਨਾਮ ਸਹਾਇਕ ਜੇ ਤੇ ਅਸੀਂ ਪਿੰਡ ਢਪਈ ਦੇ ਰਹਿਣ ਵਾਲੇ ਹਾਂ।
ਜੀ, ਕੀ ਹੋਇਆ ਜੀ?
ਤੇ ਉਹ ਸਾਰੇ ਇਦਾਂ ਹੀ ਮੈਂ ਮੁੰਡਿਆਂ ਨਾਲ ਘੁੰਮਦਾ ਹਾਂ ਤੇ ਉਹਨਾਂ ਦੀ ਉਹਨਾਂ ਨਾਲ ਰੰਜਿਸ਼ ਸੀ ਕੋਈ ਤੇ ਉਹਨਾਂ ਨੇ ਉਹੀ ਰੰਜਿਸ਼ ਹੁਣ ਅੱਜ ਆਏ ਮੇਰੇ, ਪਹਿਲੋਂ ਕੜੇ ਮਾਰ ਕੇ ਚੱਲ ਗਏ, ਦੋ ਤਿੰਨ ਪੰਜ ਕੁ ਜਾਣੇ ਆਏ ਤੇ ਫਿਰ ਮੈਨੂੰ ਫੋਨ ਆਇਆ ਵੀ ਉਹ ਤੇਰੇ ਘਰੇ ਆਉਣ ਲੱਗੇ ਮੁੰਡੇ, ਤੇ ਅਸੀਂ ਬੂਹਾ ਬਾਵਾ ਮਾਰ ਕੇ ਕੋਠੇ ਤੇ ਚੜ੍ਹ ਗਏ ਤੇ ਚਾਲੀ ਪੰਜਾਹ ਜਣੇ ਲੈ ਕੇ ਆਏ ਮੁੰਡੇ।
ਜੀ। ਰੰਜਿਸ਼ ਤੁਹਾਡੇ ਨਾਲ ਸੀ ਉਹਨਾਂ?
ਹਾਂਜੀ।
ਕੀ ਰੰਜਿਸ਼ ਸੀ ਤੁਹਾਡੇ ਨਾਲ?
ਰੰਜਿਸ਼ ਇਦਾਂ ਹੀ ਵੀ ਮਤਲਬ ਘੁੰਮਦਾ ਕਾਹਤੋਂ ਤੂੰ ਮੁਹੱਲੇ ਸਾਡੇ।
ਅੱਛਾ, ਕੌਣ ਹੈ ਉਹਨਾਂ ਦੇ ਨਾਂ ਨੂੰ ਕੋਈ ਪਤਾ?
ਉਹਦਾ ਨਾਮ ਹੈਗਾ ਗੋਪੀ।
ਕਿੱਥੋਂ ਦਾ ਰਹਿਣ ਵਾਲਾ ਉਹ?
ਇਹ ਲੁਹਾਰਾਂ ਵਾਲੀ ਗਲੀ ਦਾ।
ਰੋਲ ਮੰਗੇ ਇਸੇ ਗੱਲ ਤੋਂ ਹੀ ਸਾਡੇ।
ਹਾਂਜੀ, ਲਾਗੇ ਸਕੂਲ ਵਾਲੇ ਪਾਸੇ ਪੈ ਜਾਂਦੀ।
ਪੰਜਾਹ ਜਣੇ ਇਕੱਠੇ ਕਰਕੇ।
ਤੇ ਹੋਰ ਕੀ ਕੰਮ ਕਰਦਾ ਉਹ?
ਹੋਰ ਉਹਦਾ ਉਸਤਾਦ ਜਿਹੜਾ ਗੇਜੀ, ਉਹ ਸਮਾਨ ਸਮੂਨ ਵੇਚਦੇ ਤੇ ਇਹ ਉਹਦਾ ਚੇਲਾ ਆ, ਤੇ ਇੱਕ ਇੰਦਰ ਆ, ਉਹ ਵੀ ਇਹਨਾਂ ਦਾ ਚੇਲਾ ਹੀ ਆ।
ਕਿਹੜਾ ਸਮਾਨ ਵੇਚਦੇ?
ਸਮਾਨ ਚਿੱਟਾ ਵੇਚਦੇ ਆ। ਹਾਂਜੀ।
ਤੇ ਰੰਜਿਸ਼ ਕੀ ਹੈ?
ਰੰਜਿਸ਼ ਕੋਈ ਵੀ ਨਹੀਂ ਆ, ਇਦਾਂ ਹੀ ਮਤਲਬ ਘੁੰਮਣ ਫਿਰਨ ਦੀ ਆ।
ਹਾਂਜੀ।
ਮਤਲਬ ਤੁਸੀਂ ਉਹ ਤੂੰ ਆਹ ਮੁੰਡੇ ਨਾਲ ਕਿਉਂ ਘੁੰਮਦਾ, ਤੂੰ ਇਹਨਾਂ ਕਿਉਂ ਘੁੰਮਦਾ।
ਨਿੱਕਿਆਂ ਨਿੱਕਿਆਂ ਦੀ।
ਹਾਂਜੀ।
ਅਸੀਂ ਤਾਂ ਸਿਰਫ ਦਾਦਾ ਪੋਤਰਾ ਹੀ ਘਰ
ਤੇ ਹੁਣ ਕੀ ਹੈ ਘਰ ਦੇ ਬਾਹਰ ਕਿੰਨੀ ਕੁ ਅ, ਵਾਰ ਕੀਤੇ
ਹੁਣ ਮਤਲਬ ਖੰਡੇ ਖੁੰਡੇ ਲੈ ਕੇ ਆਏ ਵਾਵਾ ਦਾਤਰ ਦੂਤਰ, ਤੇ ਅਸੀਂ ਕੋਠੇ ਤੇ ਚੜ੍ਹ ਕੇ ਆ ਬੂਹੇ ਤੇ ਮਾਰੀਆਂ ਉਹਨਾਂ ਨੇ ਕਿਰਪਾਨਾਂ ਕਿਰਪੂਨਾਂ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤੇ ਵਾਹਵਾ ਹੀ ਹੋਇਆ, ਮੇਰੇ ਆ ਬਾਂਹ ਤੇ ਸੱਟ ਲੱਗੀ ਹੋਈ ਹੈ, ਇੱਟ ਵੱਜੀ ਹੋਈ ਜੀ।
ਕਿੰਨੇ ਜਾਣੇ ਸੀ ਉਹ ਜਦੋਂ ਆਏ?
ਉਹ ਸਾਰੇ ਕੋਈ ਹੈਗੇ ਸੀ ਪੰਜਾਹ ਚਾਲੀ ਪੰਜਾਹ ਦੇ ਹੈਗੇ ਸੀ।
ਸੱਟ ਮੇਰੇ ਪੋਤਰੇ ਤੇ ਲੱਗੀ।
ਹਾਂਜੀ।
ਤੇ ਪੁਲਿਸ ਨੂੰ ਇਤਲਾਹ ਦਿੱਤੀ ਤੁਸੀਂ ਜੀ?
ਹਾਂਜੀ, ਫੋਨ ਕੀਤਾ, ਇਹ ਹੀ ਪੀ ਸੀ ਆਰ ਵਾਲੇ ਆਏ ਸੀ ਤੇ ਬਾਕੀ ਕੋਈ ਨਹੀਂ ਜੇ ਆਇਆ ਹਾਲੇ ਤੱਕ।
ਤੇ ਥਾਣੇ ਕੰਪਲੇਂਟ ਕੀਤੀ ਇਸ ਸੰਬੰਧੀ?
ਹਾਂਜੀ, ਕੀਤੀ ਆ, ਪਰ ਆਇਆ ਨਹੀਂ ਕੋਈ ਇਸ ਟਾਈਮ।
ਕੀ ਕਹਿੰਦੇ, ਕਿਹੜਾ ਥਾਣਾ ਲੱਗਦਾ ਤੁਹਾਨੂੰ?
ਸਾਨੂੰ ਕੀਮਾ ਵਾਲਾ ਲੱਗਦਾ।
ਤੇ ਕੀ ਕਹਿੰਦੇ ਥਾਣੇ ਵਾਲੇ?
ਥਾਣੇ ਵਾਲੇ ਕਹਿੰਦੇ ਥਾਣੇ ਆਓ, ਉੱਥੇ ਆ ਕੇ ਗੱਲ ਹੋਏਗੀ।
ਇੱਥੇ ਮੌਕਾ ਨਹੀਂ ਵੇਖਣ ਆਉਂਦੇ।
ਹਾਂਜੀ।
ਉੱਥੇ ਤੁਹਾਡਾ ਡਾਕਟਰ ਕੱਟਿਆ ਜਾਊ, ਉੱਥੇ ਤੁਹਾਡਾ ਸਾਰਾ ਕੁਝ ਹੋਊਗਾ।
ਉਹਨਾਂ ਕੋਲ ਇੱਥੇ ਵਾਕਿਆ ਹੋਇਆ ਇੱਥੇ।
ਤੇ ਮਹਾਰਾਜ, ਮੌਕਾ ਨਹੀਂ ਵੇਖਣਾ, ਤੁਸੀਂ ਆਓ ਤੇ ਅਸੀਂ।
ਵਾਕਿਆ ਮੌਕਾ ਨਹੀਂ ਵੇਖਣ ਆਉਣਾ।
ਮੌਕਾ ਮੈਂ ਇੱਥੇ ਭੇਜ ਦੇਣਾ, ਡਿਊਟੀ ਅਫਸਰ ਭੇਜ ਦੇਣਾ ਇੱਕ ਬੰਦਾ, ਮੈਂ ਮੁਲਾਜ਼ਮ ਤੁਹਾਡੇ ਕੋਲ ਸਿਵਲ ਹਸਪਤਾਲ ਭੇਜ ਦੇਣਾ।
ਗਲੀ ਬਾਹਰ ਪੰਜਾਹ ਬੰਦੇ ਖਲੋਤੇ ਆ ਤੇ ਜੇ ਤੁਹਾਨੂੰ
ਤੇ ਇੱਥੇ ਗਲੀ 'ਚ ਵੇਖੋ ਤੁਸੀਂ ਆਣ ਕੇ ਸਾਡੇ ਕਿੰਨੇ ਮਤਲਬ ਹਮਦਰਦੀ ਤੁਹਾਨੂੰ।
ਚਲੋ ਮੈਂ ਫਿਰ ਤੁਹਾਡੇ ਕੋਲ ਤੁਹਾਡੇ ਕੋਲ ਮੌਕੇ ਤੇ ਭੇਜਦਾ, ਮੁਲਾਜ਼ਮ ਭੇਜਦਾ ਹੁਣੇ।
ਹਾਂਜੀ, ਇੱਥੇ ਆਓ ਤੁਸੀਂ, ਇੱਥੇ ਆਓ।
ਦੋ ਮਿੰਟ।
ਮੈਮ, ਸ਼ਾਮ ਗੱਲ ਕਰ ਰਿਹਾ Live Bharat ਤੋਂ ਪੱਤਰਕਾਰ।
ਹਾਂਜੀ ਹਾਂਜੀ ਭਾਅ ਜੀ।
ਮੈਨੂੰ ਤੁਹਾਡੇ ਵਰਸ਼ਨ ਕਹਿੰਦੇ ਤਾਂ ਕਰਕੇ ਕਾਲ ਰਿਕਾਰਡ ਕਰ ਰਿਹਾ ਮੈਂ।
ਹਾਂਜੀ।
ਮੈਡਮ, ਰਾਤੀ ਇੱਕ ਝਗੜਾ ਹੋਇਆ ਸੀ ਟਪਈ ਪਿੰਡ ਦੇ ਵਿੱਚ।
ਹਾਂਜੀ।
ਤੇ ਮੈਡਮ, ਉਹਦੇ 'ਚ ਪੁੱਛਣਾ ਸੀ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਉਹਨਾਂ ਸਟੇਟਮੈਂਟ ਨਹੀਂ ਲਿਖਾਈ ਅਜੇ ਜੀ ਸਾਨੂੰ, ਠੀਕ ਹੈ।
ਸਟੇਟਮੈਂਟ ਉਹਨਾਂ ਨੇ ਲਿਖਾਈ ਨਹੀਂ ਹੈ?
ਹਾਂ, ਨਹੀਂ ਲਿਖਾਈ ਜੀ।
ਤੇ ਵੈਸੇ ਜਿਹੜੇ ਲੜਕੇ ਉਹ ਕਹਿ ਰਹੇ ਚਾਲੀ ਤੋਂ ਪੰਜਾਹ ਲੜਕੇ ਆਏ ਸੀ, ਇੱਟਾਂ ਰੋੜੇ ਵੀ ਚੱਲੇ ਉਹਦੇ ਵੀਡੀਓ।
ਮੇਰੀ ਗੱਲ, ਉਹਨਾਂ ਨੇ ਅਜੇ ਸਾਨੂੰ ਕੋਈ ਰਿਟਨ ਕੋਈ ਸਟੇਟਮੈਂਟ ਨਹੀਂ ਦਿੱਤੀ ਹੈਗੀ ਵੀ ਕੌਣ ਆਇਆ ਕੌਣ ਨਹੀਂ।
ਠੀਕ ਹੈ।
ਠੀਕ ਹੈ, ਉਹਨਾਂ ਨਾਲ ਮਦਈ ਜਿਹੜੇ ਸੀਗੇ ਉਹਨਾਂ ਨਾਲ ਸਾਡੀ ਦੋ ਵਾਰੀ ਸਵੇਰ ਦੀ ਗੱਲ ਹੋ ਗਈ ਹੈ।
ਰਾਈਟ।
ਜਦੋਂ ਵੀ ਕੋਈ ਸਟੇਟਮੈਂਟ ਦਿੰਦੇ ਆ ਉਸ ਤੋਂ ਬਾਅਦ ਤੁਹਾਨੂੰ ਜੋ ਵੀ ਹੈਗਾ ਦੱਸਦੇ ਹਾਂ। ਉਹਨਾਂ ਕਿਸੇ ਦਾ ਵੀ ਅਜੇ ਨਹੀਂ ਦੱਸਿਆ ਵੀ ਚਾਲੀ ਆਏ, ਪੰਜਾਹ ਆਏ, ਸੌ ਆਇਆ, ਕਿੰਨਾ ਆਇਆ ਜੀ, ਦੋ ਆਏ, ਚਾਰ ਆਏ। ਠੀਕ ਹੈ, ਉਹਨਾਂ 'ਚ ਨਹੀਂ ਜੀ।
ਵੈਸੇ ਕੋਈ ਰਿਟਨ ਕੰਪਲੇਂਟ ਵੀ ਦਿੱਤੀ ਤੁਹਾਨੂੰ? ਓ ਓਕੇ ਮੈਮ।
ਓਕੇ ਜੀ, ਅਜੇ ਫਿਲਹਾਲ ਕੋਈ ਨਹੀਂ ਆਈ ਹੈਗੀ।
ਠੀਕ ਹੈ।
ਉਹ ਕਹਿੰਦੇ ਸਾਡਾ ਕੰਪਰੋਮਾਈਜ਼ ਹੋ ਰਿਹਾ, ਠੀਕ ਹੈ।